ਬੀਤੇ ਦਿਨੀ ਦਿੱਲੀ ਦੇ ਖਨੌਰੀ ਅਤੇ ਸੰਭੂ ਬਾਰਡਰ ਉੱਪਰ ਹਰਿਆਣਾ ਸਰਕਾਰ ਵੱਲੋਂ ਕੀਤੇ ਗਏ ਅੰਨੇ ਤਸ਼ੱਦਦ ਦੇ ਵਿਰੋਧ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਗਿੱਦੜਬਾਹਾ ਤਹਿਸੀਲ ਕੰਪਲੈਕਸ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਹੀ ਕਿਸਾਨਾਂ ਵੱਲੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਅਤੇ ਗ੍ਰਹਿ ਮੰਤਰੀ ਅਨਿਲ ਵਿਜ ਦੇ ਪੁਤਲੇ ਵੀ ਫੂਕੇ ਗਏ ਅਤੇ ਹਰਿਆਣਾ ਤੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਆਗੂਆਂ ਨੇ ਕਿਹਾ ਕਿ ਸਰਕਾਰ ਕਿਸਾਨਾਂ ਨੂੰ ਜ਼ੋਰ ਨਾਲ ਦਬਾਉਣਾ ਚਾਹੁੰਦੀ ਹੈ, ਪਰ ਸੰਘਰਸ਼ ਕਦੇ ਵੀ ਦਬਾਇਆ ਦਬਦੇ ਨਹੀਂ, ਬਲਕਿ ਹੋਰ ਵੀ ਵੱਡਾ ਰੂਪ ਧਾਰਨ ਕਰ ਜਾਂਦੇ ਹਨ। ਉਹਨਾਂ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕਰਨ ਦੀ ਮੰਗ ਕੀਤੀ।
ਅੱਜ ਦਾ ਪੁਤਲੇ ਫੂਕਣ ਦਾ ਸੀਗਾ 12 ਤੋਂ 1 ਦਾ। ਤੋਂ ਅੱਜ ਜਿਹੜੇ ਅਸੀਂ ਕਿਸਾਨਾਂ ਨੇ ਜਿਹੜੇ ਹੈਗੇ ਆਪਣੇ ਜੋ ਕਿਸਾਨ ਧਰਨੇ ਤੇ ਬੈਠੇ ਆ, ਉਹਨਾਂ ਦੇ ਲਈ ਜਿਹੜਾ ਹੈਗਾ ਸਾਡੇ ਪਿੰਡ ਦਾ ਇੱਕ ਨੌਜਵਾਨ ਆ ਜਿਹੜਾ ਬਠਿੰਡਾ ਜ਼ਿਲ੍ਹੇ ਦਾ ਸ਼ੁਭਕਰਨ, ਉਹਦੇ ਤੇ ਗੋਲੀ ਚਲਾ ਕੇ ਜਿਹੜਾ ਉਹਨੂੰ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਦੇ ਸਬੰਧ ਦੇ ਵਿੱਚ ਅੱਜ 12 ਤੋਂ 1 ਲੈ ਕੇ ਜਿਹੜੇ ਪੁਤਲੇ ਫੂਕਣੇ ਸੀਗੇ। ਸੋ ਅੱਜ ਅਸੀਂ ਅਮਿਤ ਸ਼ਾਹ ਤੇ ਹਰਿਆਣੇ ਦੇ ਸੀਐਮ ਆ ਜਿਹੜਾ ਖੱਟਰ ਤੇ ਉਹਨਾਂ ਦਾ ਪੁਤਲਾ ਫੂਕਿਆ ਤੇ ਨਾਲ ਹੀ ਜਿਹੜਾ ਹੈਗਾ ਹਰਿਆਣੇ ਦਾ ਗ੍ਰਹਿ ਮੰਤਰੀ ਹੈ ਵਿਜੇ, ਉਹਨਾਂ ਦਾ ਵੀ ਅਨਿਲ ਵਿਜੇ ਆ, ਉਹਨਾਂ ਦਾ ਜਿਹੜਾ ਅੱਜ ਅਸੀਂ ਇੱਥੇ ਪੁਤਲਾ ਫੂਕਿਆ। ਸੋ ਸਾਰੇ ਹੀ ਕਿਸਾਨ ਵੀਰ ਆ ਜਿਹੜੇ ਇੱਥੇ ਪਹੁੰਚੇ ਆ। ਸੋ ਅਸੀਂ ਸਰਕਾਰ ਨੂੰ ਵੀ ਬੇਨਤੀ ਕਰ ਇਹਨਾਂ ਨੂੰ ਇੱਕ ਚੇਤਾਵਨੀ ਵੀ ਦੇਣਾ ਚਾਹੁੰਦੇ ਆ ਤੇ ਆਪਣੀ ਜਿਹੜੀ ਸਰਕਾਰ ਆ ਉਹਨੂੰ ਬੇਨਤੀ ਕਰਦੇ ਆ ਕਿ ਆਪਣੇ ਏਰੀਏ ਦੇ ਵਿੱਚ ਅਸੀਂ ਆਪਦਾ ਜਿਹੜਾ ਹੈਗਾ ਪ੍ਰੋਟੈਸਟ ਨਹੀਂ ਕਰ ਸਕਦੇ, ਤਾਂ ਅਸੀਂ ਕਿਹੜਾ ਹਰਿਆਣਾ ਸਰਕਾਰ ਦੇ ਜਿਹੜਾ ਹੈਗਾ ਏਰੀਏ 'ਚ ਜਾ ਕੇ ਪ੍ਰੋਟੈਸਟ ਕੀਤਾ ਸੀ, ਤਾਂ ਜੋ ਉਹਨਾਂ ਨੇ ਜਿਹੜੀਆਂ ਸਿੱਧੀਆਂ ਗੋਲੀਆਂ ਸਾਡੇ ਨੌਜਵਾਨਾਂ ਤੇ ਚਲਾਈਆਂ, ਉਹਦੇ ਵਿੱਚ ਇੱਕ ਸਾਡੇ ਕਿਸਾਨ ਦੀ ਜਿਹੜੀ ਹੈਗੀ ਆ ਮੌਤ ਵੀ ਹੋ ਚੁੱਕੀ ਆ। ਸੋ ਜੇਕਰ ਕਿਸਾਨ ਇਹ ਸ਼ਾਂਤਮਈ ਤਰੀਕੇ ਦੇ ਨਾਲ ਬੈਠੇ ਆ, ਜੇਕਰ ਕੇਂਦਰ ਦੀ ਸਰਕਾਰ ਉਹਨਾਂ ਤੇ ਹੋਰ ਵੀ ਕੋਈ ਜਿਹੜਾ ਹੈਗਾ ਵੀ ਆਪਣੇ ਹੱਥ ਕੰਡੇ ਅਪਣਾਉਂਦੀ ਆ ਉਹਨਾਂ ਨੂੰ ਉਠਾਉਣ ਵਾਸਤੇ ਜਾਂ ਉਹਨਾਂ ਤੇ ਕੋਈ ਕਾਰਵਾਈ ਕਰਦੀ ਆ, ਤਾਂ ਅਸੀਂ ਜਿਹੜੇ ਸਾਰੇ ਕਿਸਾਨ ਆ ਉਹ ਉਹਨਾਂ ਦੇ ਲਈ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਉੱਥੇ ਜਿਹੜਾ ਹੈਗਾ ਪਹੁੰਚਾਂਗੇ ਤੇ ਉਹਨਾਂ ਦੇ ਨਾਲ ਅਸੀਂ ਸਖਤ ਐਕਸ਼ਨ ਲੈ ਕੇ ਤੇ ਵੱਧ ਤੋਂ ਵੱਧ ਕਿਸਾਨ ਉੱਥੇ ਜਾਣਗੇ, ਤਾਂ ਜੋ ਆਪਣਾ ਅਸੀਂ ਅਗਲਾ ਜਿਹੜਾ ਸੰਘਰਸ਼ ਹੈ ਉਹਨੂੰ ਅੱਗੇ ਤੱਕ ਲੈ ਕੇ ਜਾ ਸਕੀਏ।
ਪਿਛਲਾ ਜੋ ਕੱਲ੍ਹ ਸੰਯੁਕਤ ਕਿਸਾਨ ਮੋਰਚਾ ਭਾਰਤ ਦੀ ਮੀਟਿੰਗ ਹੋਈ ਸੀ ਚੰਡੀਗੜ੍ਹ ਵਿਖੇ, ਉਹਦੇ ਵਿੱਚ ਸਾਨੂੰ ਇਹ 23 ਤਰੀਕ ਦੀ ਕਾਲ ਦਿੱਤੀ ਗਈ ਸੀ। ਜਿਹੜੇ ਸਾਡੇ ਕਿਸਾਨ ਭਰਾ ਖਨੌਰੀ ਦੇ ਬਾਰਡਰਾਂ 'ਤੇ ਦਿੱਲੀ ਜਾ ਰਹੇ ਸੀ ਸ਼ਾਂਤਮਈ ਆਪਦਾ ਉੱਥੇ ਰੋਸ ਪ੍ਰਦਰਸ਼ਨ ਕਰਨ, ਐਮਐਸਪੀ ਦੀਆਂ ਰਹਿੰਦੀਆਂ ਮੰਗਾਂ ਜਿਹੜੀਆਂ ਪਿਛਲੇ ਸੰਘਰਸ਼ ਵੇਲੇ ਦੀਆਂ, ਉਹਨਾਂ ਨੂੰ ਲਾਗੂ ਕਰਵਾਉਣ ਲਈ ਜਾ ਰਹੇ ਸੀ। ਹਰਿਆਣਾ ਦੀ ਖੱਟਰ ਸਰਕਾਰ ਅਤੇ ਸੈਂਟਰ ਗੌਰਮੈਂਟ ਦੇ ਇਸ਼ਾਰੇ ਦੇ ਉੱਤੇ ਉਹਨਾਂ ਨੇ ਜਿਹੜਾ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ, 13 ਫਰਵਰੀ ਨੂੰ ਵੀ, 14 ਨੂੰ ਵੀ ਕੀਤਾ, ਜੋ ਪਿਛਲੇ ਦਿਨਾਂ 'ਚ ਆਪ ਸਭ ਨੂੰ ਪਤਾ ਹੀ ਆ, ਸਾਰੇ ਲੋਕ ਭਲੀ ਭਾਂਤ ਜਾਣਦੇ ਆ, ਜਾਣਕਾਰੀ ਆ ਉਹਦੇ ਤੋਂ। ਤੇ ਜਿਹੜਾ ਸਾਡੇ ਕਿਸਾਨਾਂ ਉਹ ਇੱਕ ਮੁੰਡਾ ਸ਼ੁਭਕਰਨ ਸਿੰਘ ਬੱਲੋ ਪਿੰਡ ਦਾ, ਸ਼ੁਭਕਰਨ ਸਿੰਘ ਬੱਲੋ ਪਿੰਡ ਦਾ ਕਿਸਾਨ, ਉਹ ਸ਼ਹੀਦ ਕਰਤਾ। ਉਹਦੇ ਸਿਰ ਦੇ ਵਿੱਚ ਫੈਰ ਮਾਰਿਆ ਜਿਹੜਾ। ਕਦੇ ਸਰਕਾਰਾਂ ਇੰਨਾ ਧੱਕਾ ਨਹੀਂ ਕਰਦੀਆਂ ਹੁੰਦੀਆਂ ਆਪਦੇ। ਅਸੀਂ ਕਿਹੜਾ ਕਿਸੇ ਹੋਰ ਸਟੇਟ 'ਚੋਂ ਜਾਂ ਕਿਸੇ ਹੋਰ ਗ੍ਰਹਿ ਤੋਂ ਆਏ ਸੀ ਤੇ ਦਿੱਲੀ ਜਾ ਰਹੇ ਹਾਂ? ਦਿੱਲੀ ਸਾਰਿਆਂ ਦੀ ਸਾਂਝੀ ਹੈ, ਸਾਡਾ ਹੱਕ ਬਣਦਾ ਸੀ ਆਪਦੀਆਂ ਹੱਕੀ ਮੰਗਾਂ ਲਈ ਪ੍ਰਦਰਸ਼ਨ ਕਰਨ ਜਾ ਰਹੇ ਸਾਡੇ ਕਿਸਾਨ ਭਰਾ, ਤੇ ਉਹ ਜਿਹੜਾ ਸਰਕਾਰ ਨੇ ਉਹਨਾਂ ਨਾਲ ਧੱਕਾ ਕੀਤਾ, ਇਹ ਬਹੁਤ ਮਾੜੀ ਗੱਲ ਆ। ਸੰਯੁਕਤ ਕਿਸਾਨ ਮੋਰਚਾ ਪੰਜਾਬ ਅਤੇ ਭਾਰਤ ਦਾ ਪੁਰਜ਼ੋਰ ਵਿਰੋਧ ਕਰਦਾ ਤੇ ਅਸੀਂ ਇਹਨੂੰ ਕੰਡੈਮ ਕਰਦੇ ਹਾਂ ਪੂਰੀ ਤਰ੍ਹਾਂ ਵੀ ਇਹ ਬਹੁਤ ਸਰਕਾਰ ਨੇ ਧੱਕਾ ਕੀਤਾ।